ਆ ਕਤਲ ਤੋਂ ਬਾਅਦ ਜਿਹੜਾ ਧਰਨਾ ਲੱਗਿਆ ਗਿਆ, ਉਹਨਾਂ ਨੇ ਪੁਲਿਸ ਮੁਲਾਜ਼ਮ ਤੇ ਵੀ ਜਿਹੜੇ ਬਲੇਮ ਲਾਏ ਆ ਕਿ ਪੁਲਿਸ ਤੇ ਪ੍ਰਸ਼ਾਸਨ ਜਿਹੜਾ ਕਾਤਲਾਂ ਦੇ ਨਾਲ ਰਲਿਆ ਹੋਇਆ, ਕੀ ਕਹਿਣਾ?
ਹਾਂ, ਉਹਦੇ ਬਾਰੇ ਤਸਦੀਕ ਕਰ ਲਵਾਂਗੇ ਸਰ, ਜਿਹੜੀ ਗੱਲ ਕਹਿੰਦੇ ਇਹ। ਫਿਲਹਾਲ ਇਹ ਬੋਰਡ ਬਣਦਾ ਪਿਆ, ਇਸ ਕਰਕੇ ਬੈਠੇ ਜੀ।
ਬੋਰਡ ਕਿਸ ਚੀਜ਼ ਦਾ ਬਣਾ ਰਹੇ?
ਇਹ ਆਪਣਾ ਪੋਸਟਮਾਰਟਮ ਕਰਾਉਣਾ ਜਿਹੜਾ ਆਪਣਾ ਹਨੀ ਕੁਮਾਰ ਜਿਹੜਾ ਨੰਨੂ ਸੀਗਾ, ਉਹ ਬੋਰਡ ਦਾ ਪੋਸਟਮਾਰਟਮ ਕਰਾ ਕੇ ਦੋਸ਼ੀ ਜਲਦੀ ਜਲਦੀ ਗ੍ਰਿਫਤਾਰ ਕੀਤਾ ਜਾਵੇ।
ਜੀ। ਕਤਲ ਦਾ ਕੀ ਕਾਰਨ ਮੰਨਦੇ ਹੋ?
ਕਤਲ ਦਾ ਕਾਰਨ ਪਹਿਲਾਂ ਨੇ ਆਪਸ ਵਿੱਚ ਮਾਮੂਲੀ ਲੜਾਈ ਹੋਈ ਸੀ ਮਹੱਲੇ ਵਿੱਚ, ਜਿਹਦੇ ਵਿੱਚ ਮੁਕੱਦਮਾ ਨੰਬਰ ਇੱਕ ਸੌ ਅਠਾਨਵੇਂ ਦਰਜ ਹੋਇਆ ਸੀਗਾ। ਇਸ ਕਰਕੇ ਦੁਬਾਰਾ ਫੇਰ ਰੰਜਿਸ਼ ਕਰਕੇ ਹੋਇਆ।
ਪਰਿਵਾਰ ਦਾ ਇਹ ਕਹਿਣਾ ਕਿ ਲੜਾਈ ਤੋਂ ਬਾਅਦ ਅਸੀਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਸੀ, ਪਰ ਪੁਲਿਸ ਨੇ ਕਾਰਵਾਈ ਨਹੀਂ ਕੀਤੀ। ਇਸ ਤੱਕ
ਨਹੀਂ, ਉਹ ਤੇ ਮੁਕੱਦਮਾ ਦਰਜ ਹੈ ਜੀ, ਇਹਨਾਂ ਬਿਆਨਾਂ ਦੇ ਮੁਕੱਦਮਾ ਦਰਜ ਹੈ ਇੱਕ ਸੌ ਅਠਾਨਵੇਂ ਨੰਬਰ।
ਦੋਸ਼ੀ ਗ੍ਰਿਫਤਾਰ ਹੋਏ ਸੀ ਉਸ ਨੂੰ?
ਨਹੀਂ, ਰੇਡ ਕੀਤੀ ਸੀ ਅਜੇ ਕਿ ਹੋਏ ਨਹੀਂ ਸੀ, ਭੱਜੇ ਹੀ ਘਰੋਂ ਜੀ।
ਹੁਣ ਕੀ ਕਰ ਰਹੀ ਹੈ ਪੁਲਿਸ?
ਹੁਣ ਰੇਡ ਕਰ ਰਹੇ, ਪਾਰਟੀਆਂ ਬਣਾਈਆਂ ਪਈਆਂ ਸੀਨੀਅਰ ਅਫਸਰਾਂ ਨੇ, ਜੋ ਵੀ ਹਦਾਇਤਾਂ ਹੈਗੀਆਂ ਉਸ ਤਰ੍ਹਾਂ ਕਰ ਰਹੇ।
ਜਿਹੜਾ ਬੋਰਡ ਬਣਾ ਰਹੇ ਹੋ, ਇਹਦੇ ਵਿੱਚ ਪਰਿਵਾਰ ਦੇ ਮੈਂਬਰ ਵੀ ਲੈ ਰਹੇ ਹੋ ਕਿ
ਹਾਂਜੀ, ਪਰਿਵਾਰ ਦੇ ਮੈਂਬਰ ਆ ਜੀ। ਜੀ
ਕਿਸੇ ਨੂੰ ਸ਼ੱਕ?
ਜਿਹੜਾ ਜੋਗਿੰਦਰ ਸਿੰਘ ਏਐਸਆਈ ਦਾ ਨਾਮ ਲੈ ਰਹੇ ਹੋ, ਉਹਦੇ ਕੀ ਕਹਿਣਾ ਚਾਹੋਗੇ?
ਜਾਂ ਫਿਰ ਉਹਦੇ ਬਾਰੇ ਵੈਰੀਫਾਈ ਕਰ ਲੈਂਦੇ ਸੀਨੀਅਰ ਅਫਸਰਾਂ ਨਾਲ ਗੱਲ ਕਰਕੇ ਆਪਾਂ, ਜੋ ਵੀ ਐਕਸ਼ਨ ਲੈਣਗੇ।
ਫੈਮਿਲੀ ਸਰ ਸਾਫ ਆਰੋਪ ਲਗਾ ਰਹੀ ਹੈ ਕਿ ਪੰਜ ਹਜ਼ਾਰ ਰੁਪਇਆ ਰਿਸ਼ਵਤ ਮੰਗੀ ਸੀ ਜੋਗਿੰਦਰ।
ਨਹੀਂ, ਇਦਾਂ ਦੀ ਗੱਲ ਕੋਈ ਸਾਹਮਣੇ ਨਹੀਂ ਆਈ, ਜੇ ਕੋਈ ਗੱਲ ਆਊ ਤਾਂ ਉਸ ਨਾਲ ਕਾਰਵਾਈ ਕੀਤੀ ਜਾਊ।
ਅਸੀਂ ਪੰਦਰਾਂ ਸੌ।
ਉਹਨਾਂ ਦਾ ਕਹਿਣਾ ਕਿ ਪੰਦਰਾਂ ਸੌ ਰੁਪਇਆ ਉਹਨੂੰ ਕੈਸ਼ ਵੀ ਦਿੱਤਾ ਸੀ, ਬਾਕੀ ਪੈਸੇ ਉਹਨੂੰ ਕਿਹਾ ਸੀ ਵੀ ਕੱਲ੍ਹ।
ਨਹੀਂ, ਅਜੇ ਨਹੀਂ ਇਹਦੇ ਬਾਰੇ ਕੋਈ ਸਪਸ਼ਟ ਹੋਇਆ ਜੀ।
ਰਣਜੀਤ, ਧਰਨੇ ਦਾ ਕੀ ਕਾਰਨ ਹੈ? ਤੁਸੀਂ ਕੀ ਮੰਗ ਕਰਦੇ ਹੋ? ਪ੍ਰਸ਼ਾਸਨ ਦੇ ਖਿਲਾਫ ਧਰਨਾ ਜਾਂ ਕਾਤਲਾਂ ਦੇ ਖਿਲਾਫ?
ਅਸੀਂ ਜੀ ਪ੍ਰਸ਼ਾਸਨ ਦੇ ਸਾ ਪਹਿਲਾਂ, ਕਿਉਂਕਿ ਪ੍ਰਸ਼ਾਸਨ ਨੇ ਸਾਡੀ ਸੁਣਵਾਈ ਨਹੀਂ ਕੀਤੀ। ਇੱਕ ਮਹੀਨਾ ਹੋ ਗਿਆ ਮੈਨੂੰ ਉੱਥੇ ਧੱਕੇ ਖਾਂਦੀ ਨੂੰ ਉਹਦੇ ਨਾਲ, ਆਪਣੇ ਬੱਚੇ ਦੇ ਨਾਲ। ਦੇਵਰ ਮੇਰਾ ਸੀਗਾ ਜਵਾਨ, ਉਹਦੇ ਨਾਲ ਮੈਨੂੰ ਇੱਕ ਮਹੀਨਾ ਹੋ ਗਿਆ ਉੱਥੇ ਕਪੂਰਥਲਿਓਂ ਸੁਲਤਾਨਪੁਰ ਆਉਂਦੀ ਨੂੰ, ਪਰ ਉਹਨਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ। ਕੀ ਨਾਮ ਸੀ ਉਹਦਾ ਆਪਣਾ ਸਾਹਿਬ ਦਾ?
ਜੋਗਿੰਦਰ।
ਜੋਗਿੰਦਰ ਸਿੰਘ। ਉਹਦੇ ਮੈਂ ਮਿੰਨਤਾਂ ਵੀ ਪਾਈਆਂ। ਉਹਨੇ ਸਾਡੇ ਤੋਂ ਪੈਸੇ ਪੰਜ ਹਜ਼ਾਰ ਰੁਪਈਆ ਕਿਹਾ ਕਿ ਤੁਸੀਂ ਹੁਣੇ ਪੰਜ ਹਜ਼ਾਰ ਦੇ ਦਿਓ। ਮੈਂ ਉਹਨੂੰ ਪੰਦਰਾਂ ਸੌ ਰੁਪਈਆ, ਮੈਂ ਕਿਹਾ ਫੜੋ, ਅਸੀਂ ਤੁਹਾਨੂੰ ਪੰਜ ਹਜ਼ਾਰ ਕੱਲ੍ਹ ਦੇ ਦਿੰਦੇ ਹਾਂ, ਪਰ ਉਹਨੇ ਸਾਡੀ ਸੁਣਵਾਈ ਨਹੀਂ ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਜੇ ਮਰ ਜਾਊਗਾ, ਜੇ ਮਰ ਗਿਆ ਤਾਂ ਫਿਰ ਤੁਹਾਨੂੰ ਪਤਾ ਲੱਗੂਗਾ, ਮਰ ਥੋੜੋ ਗਿਆ ਕੋਈ, ਪਰ ਜੇ ਉਹ ਮਰ ਗਿਆ ਹੁਣ ਤਾਂ ਸਾਨੂੰ ਕੋਈ ਫਾਇਦਾ ਹੀ ਨਹੀਂ। ਹੁਣ ਅਸੀਂ ਕਿੱਥੇ ਜਾਈਏ? ਸਾਨੂੰ ਉਹਦੇ ਤੋਂ ਖਤ ਉਹਨੇ ਉਹਨੇ ਹੀ ਸਾਰਾ ਕੁਝ ਕਰਾਇਆ ਜੀ।
ਮਤਲਬ ਉਹ ਮਰਨ ਦੀ ਵੇਟ ਕਰਦਾ ਸੀਗਾ।
ਉਹਨੂੰ ਸਾਰੇ ਕਾਤਲਾਂ ਦਾ ਪਤਾ। ਉਹਨੂੰ ਉਹਨੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ। ਉਹਨੇ ਉਹ ਸਾਰੀ ਲਿਖ ਕੇ ਤੇ ਸਾਨੂੰ ਉਹਦੇ ਕੋਈ ਦਿੱਤਾ ਵੀ ਨਹੀਂ ਕਾਗਜ਼ ਵੀ ਤੁਸੀਂ ਆਹ ਨਾਲ ਲੈ ਜਾਓ ਜਾਂ ਕਿੱਦਾਂ। ਉਹਨੇ ਕਿਹਾ ਕੰਮ ਹੋ ਜਾਊਗਾ ਜੀ ਤੁਹਾਡਾ। ਉਹਨੂੰ ਅਸੀਂ ਫੋਨ ਕਰਕੇ ਪੁੱਛਦੇ ਰਹੇ, ਸਰ ਤੁਸੀਂ ਗਏ ਮਹੱਲੇ ਵਿੱਚ, ਤੁਸੀਂ ਕੋਈ ਕਾਰਵਾਈ ਕੀਤੀ? ਕਹਿੰਦਾ ਬੀਬੀ ਅਸੀਂ ਆਪੇ ਹੀ ਕਾਰਵਾਈ ਕਰ ਲੈਣੀ, ਤੁਸੀਂ ਸ਼ਾਂਤ ਬੈਠੋ, ਸ਼ਾਂਤ ਬੈਠੋ। ਬਸ ਉਹਨੇ ਸ਼ਾਂਤ ਬਿਠਾਉਂਦੇ ਰਹੇ, ਉਹਨੇ ਕੋਈ ਕਾਰਵਾਈ ਨਹੀਂ ਕੀਤੀ। ਫੇਰ ਉਹ ਕਹਿੰਦਾ, ਉਹਨੂੰ ਇੱਕ ਇੱਕ ਬੰਦੇ ਦਾ ਪਤਾ ਸੀ ਕਿਉਂਕਿ ਪੰਦਰਾਂ ਵੀਹ ਜਣੇ ਇਹਦੇ ਮੁੰਡੇ ਦੇ ਮਗਰ ਪਏ ਹੋਏ ਸੀਗੇ, ਘੱਟੋ ਘੱਟ ਵੀਹ ਜਣੇ ਸੀਗੇ ਜੀ। ਉਹ ਕੱਲ ਵੀ ਉਹ ਵੀਹ ਜਾਂ ਪੰਦਰਾਂ ਜਣੇ ਉਹ ਏਦਾਂ ਹੀ ਗੱਡੀਆਂ ਵਿੱਚ ਸੀਗੇ ਜਿਹੜਾ ਮੁੰਡੇ ਦੇ ਮਗਰ ਸੀਗੇ। ਜਦੋਂ ਅਸੀਂ ਉਹਨੂੰ ਰੋਟੀ ਦੇਣ ਮੈਂ ਆਪਣੇ ਚਾਚਾ ਜੀ ਨੂੰ ਆਏ, ਮੈਂ ਉਹਨੂੰ ਫੋਨ ਕੀਤਾ, ਮੈਂ ਕਿਹਾ ਨੰਨੂ ਤੂੰ ਇੱਧਰ ਨਾ ਆਈ, ਇੱਧਰ ਇਹ ਗੱਡੀਆਂ 'ਚ ਘੁੰਮਦੇ ਪਏ ਆ। ਇਹਨਾਂ ਨੇ ਉਹਨੂੰ ਫੜਿਆ ਜਾਂ ਕਿੱਦਾਂ ਉਹਨਾਂ ਨੂੰ ਮੰਡੀ ਤੱਕ ਲੈ ਕੇ ਗਏ ਮੈਨੂੰ ਨਹੀਂ ਪਤਾ। ਮੈਨੂੰ ਤਾਂ ਮੰਡੀ ਦੇ ਵਿੱਚੋਂ ਮਰਿਆ ਹੀ ਮਿਲਿਆ ਵਾ। ਮੈਨੂੰ ਤਾਂ ਮੰਡੀ ਵਿੱਚ ਉਹਨੂੰ ਮੈਂ ਮਰੇ ਹੋਏ ਨੂੰ ਚੱਕਿਆ ਵਾ ਜੀ।
ਮੈਨੂੰ ਇਨਸਾਫ ਚਾਹੀਦਾ, ਉਹ ਸਸਪੈਂਡ ਕੀਤਾ ਜਾਵੇ ਕਿਉਂਕਿ ਉਹਨੂੰ ਕਾਤਲਾਂ ਦਾ ਪਤਾ ਸੀ। ਉਹਨੂੰ ਡਿਸਮਿਸ ਕੀਤਾ, ਉਹਨੂੰ ਉਹਨੂੰ ਕਾਤਲਾਂ ਦਾ ਪਤਾ ਸੀ, ਉਹਨੇ ਇਹਨਾਂ ਨਾਲ ਰਲ ਕੇ ਕੋਈ ਕਾਰਵਾਈ ਨਹੀਂ ਹੋਣ ਦਿੱਤੀ ਤੇ ਸਾਨੂੰ ਇਨਸਾਫ ਚਾਹੀਦਾ ਜੀ।
ਸ਼ਹਿ ਦਿੱਤੀ ਉਹਨੇ ਪੂਰੀ ਵੈਲੋ।
ਆਪੇ ਨੂੰ ਪੁੱਛ ਲੈਣਾ ਵਾ।
ਅੱਜ ਦੇ ਧਰਨੇ ਦਾ ਕੀ ਕਾਰਨ ਹੈ ਭਾਈ?
ਭਾਜੀ, ਧਰਨੇ ਦਾ ਮੁੱਖ ਕਾਰਨ ਇਹ ਆ ਕਿ ਸਾਡੇ ਕੁਛ ਚਿਰ ਪਹਿਲਾਂ ਸਾਡਾ ਇਹ ਜਿਹੜਾ ਮੁੰਡੇ ਦਾ ਅੱਜ ਕਤਲ ਹੋਇਆ ਨਾ, ਕੁਛ ਚਿਰ ਪਹਿਲਾਂ ਇਹਨਾਂ ਦੀ ਇੱਥੇ ਮਹੱਲੇ ਦੇ ਵਿੱਚ ਹੀ ਕੋਈ ਮਾੜੀ ਮੋਟੀ ਰੰਜਿਸ਼ਬਾਜੀ ਨਾਲ ਉਹਦੇ ਝਗੜਾ ਹੋਇਆ ਸੀਗਾ ਜੀ। ਝਗੜਾ ਹੋਣ ਦਾ ਕਾਰਨ ਇਹ ਸੀਗਾ ਵੀ ਉਹਦਾ ਗੁੱਟ ਇੱਥੋਂ ਲਾਹ ਦਿੱਤਾ ਗਿਆ ਜੀ, ਸਾਡੇ ਮੁੰਡੇ ਦਾ ਜਿਹਦਾ ਅੱਜ ਕਤਲ ਹੋਇਆ। ਉਹਦਾ ਗੁੱਟ ਲਾਹੁਣ ਦਾ ਕਾਰਨ ਇੱਥੇ ਅਸੀਂ ਥਾਣੇ ਦੇ ਵਿੱਚ, ਹਸਪੀਟਲ ਦੇ ਵਿੱਚ ਇੱਕ ਇੱਕ ਹਫ਼ਤਾ ਘੁੰਮਦੇ ਰਹੇ ਆ ਕਿ ਇਹਨਾਂ ਦੇ ਉੱਤੇ, ਮੁਜਰਮਾਂ ਦੇ ਉੱਤੇ ਕੋਈ ਕਾਰਵਾਈ ਕੀਤੀ ਜਾਵੇ, ਪਰ ਐਸਆਈ ਜੋਗਿੰਦਰ ਸਿੰਘ ਦੇ ਕੋਲੇ ਇਹ ਸਾਰਾ ਮੁੱਖ ਇਹ ਜਿਹੜਾ ਏਜੰਡਾ ਸੀਗਾ, ਪਰ ਉਸ ਬੰਦੇ ਨੇ ਇੱਕ ਨਹੀਂ ਸੁਣੀ। ਕਹਿੰਦਾ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਇੱਥੇ ਛੱਬੀ ਦਾ ਪਰਚਾ ਬਣਦਾ ਜਾਂ ਕੋਈ ਜਿਹੜਾ ਵੀ ਬਣਦਾ ਇੱਥੇ ਧਾਰਾ ਲਾਓ, ਉਹਨੇ ਕੁਛ ਨਹੀਂ ਸੁਣੀ ਜੀ। ਕਹਿੰਦਾ ਜਿੱਦਣ ਬੰਦਾ ਮਰ ਨਹੀਂ ਗਿਆ, ਕੁਛ ਨਹੀਂ ਹੋਇਆ, ਕਹਿੰਦਾ ਗੋਟੀ ਲੱਥਾ ਨਾ, ਬੰਦਾ ਤੇ ਨਹੀਂ ਮਰਿਆ। ਪਰ ਅੱਜ ਸਾਡਾ ਬੰਦਾ ਰਾਤ ਰਾਤ ਸਾਢੇ ਸੱਤ ਵਜੇ ਦ- ਪੁਰਾਣੀ ਦਾਣਾ ਮੰਡੀ 'ਚ ਐਡੀ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। ਉਹਦੇ ਆਹ ਜਿਹੜਾ ਸਿਰ ਵਾ ਜਿਹੜਾ ਸਾਰਾ ਫ੍ਰੈਕਚਰ ਕਰ ਦਿੱਤਾ ਗਿਆ, ਜਿਹੜੀ ਮੋਟਰਸਾਈਕਲ ਦੀ ਗਰਾਰੀ ਦੇ ਨਾਲ ਮੁੰਡੇ ਦਾ ਫ੍ਰੈਕਚਰ ਸਿਰ ਕਰਕੇ ਸਾਰਾ ਕਤਲ ਕਰਕੇ ਮੁੰਡੇ ਦੀ ਲਾਸ਼ ਨਹੀਂ ਪਛਾਣੀ ਜਾਂਦੀ ਜੀ। ਦੋ ਉਹਦੇ ਨਾਲ ਹੋਰ ਆ ਮੁੰਡੇ ਜਿਹੜੇ ਕਿ ਕਪੂਰਥਲੇ ਰੈਫਰ ਕੀਤੇ ਆ, ਇੱਕ ਅੰਮ੍ਰਿਤਸਰ ਕਰ ਦਿੱਤਾ ਗਿਆ ਵਾ। ਹੁਣੇ ਸਾਨੂੰ ਖਬਰ ਦਾ ਪਤਾ ਲੱਗਾ ਵੀ ਇੱਕ ਮੁੰਡਾ ਉੱਥੇ ਕਰ ਦਿੱਤਾ ਗਿਆ, ਉਹਦਾ ਵੀ ਕੋਈ ਬਚਣ ਦਾ ਚਾਂਸ ਨਹੀਂਗਾ। ਇੱਥੇ ਸੁਲਤਾਨਪੁਰ ਦੇ ਵਿੱਚ ਇਹੋ ਜਿਹੀ ਗੁੰਡਾਗਰਦੀ ਹੋ ਰਹੀ ਆ, ਦਿਨ ਰਾਤ ਗੁੰਡਾਗਰਦੀ ਹੋ ਰਹੀ ਆ, ਪਰ ਪ੍ਰਸ਼ਾਸਨ ਸੁੱਤਾ ਪਿਆ, ਕਿਸੇ ਨੂੰ ਕੁਝ ਨਹੀਂ ਪਤਾ। ਆ ਸਾਰੇ ਮੋਹਤਬਰ ਬੰਦੇ ਬੈਠੇ ਆ, ਜੇ ਜੇ ਕੋਈ ਜਾਂਦਾ ਤੇ ਕਹਿੰਦੇ ਜੀ ਫੋਰਸ ਘੱਟ ਵਾ। ਫੋਰਸ ਕਿੱਥੋਂ ਲੈ ਆਈਏ ਦੱਸੋ? ਪਬਲਿਕ ਦੀ ਰਾਖੀ ਕੌਣ ਕਰੇ? ਦਿਨੇ ਹੀ ਦਿਨ ਦਿਹਾੜੇ ਹੀ ਕਤਲ। ਸੱਤ ਵਜੇ ਦਾ ਟਾਈਮ ਤੁਸੀਂ ਦੇਖੋ ਕਿੰਨਾ ਕੁ ਹੁੰਦਾ, ਸੱਤ ਵਜੇ ਦਾ ਟਾਈਮ ਕਿੰਨਾ ਕੁ ਹੁੰਦਾ, ਸਾਰੀ ਪਬਲਿਕ ਇੱਥੇ ਫਿਰਦੀ ਆ। ਉਸ ਸਮੇਂ ਕਿਸੇ ਬੰਦੇ ਨੇ ਉਹਨੂੰ ਜਾ ਕੇ ਛੁਡਾਇਆ ਨਹੀਂਗਾ ਜੀ।
ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਕਰਦੇ ਆ, ਇੱਕ ਤਾਂ ਜੋਗਿੰਦਰ ਸਿੰਘ ਜਿਹੜਾ ਐਸਆਈ ਹੈ, ਡਿਸਮਿਸ ਹੋਣਾ ਚਾਹੀਦਾ ਜੀ,
ਹੋਣਾ ਚਾਹੀਦਾ ਜੀ, ਚਾਹੀਦਾ।
ਅੱਜ ਮਹੀਨਾ ਪਹਿਲਾਂ ਹੱਥ ਜਦੋਂ ਲੱਥਾ ਸੀ, ਉਦੋਂ ਦੀ ਗੱਲ ਆ,
ਡਿਸਮਿਸ ਹੋਣਾ ਚਾਹੀਦਾ।
ਇੱਕ ਮਹੀਨਾ ਉਹਦੇ ਮਿੰਨਤਾਂ ਪਾਉਂਦੇ ਰਹੇ।
ਉਹਨੇ ਸਾਨੂੰ ਕੰਪਲੇਂਟ ਨਹੀਂ ਦਿੱਤੀ।
ਇੱਕ ਤਾਂ ਜੋਗਿੰਦਰ ਸਿੰਘ ਡਿਸਮਿਸ ਹੋਣਾ ਚਾਹੀਦਾ ਜੀ। ਦੂਜਾ ਨੰਬਰ ਇਹਨਾਂ ਪਬਲਿਕ ਨੂੰ ਜਿਹੜੇ ਸਾਡੇ ਸਾਡਾ ਬੇਟਾ ਵਾ ਉਹਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜੇ ਉਹਦੇ ਮੁਜਰਮ ਆ, ਜਿਹੜੇ ਉਹਦੇ ਕਾਤਲ ਆ, ਜਿਨ੍ਹਾਂ ਨੇ ਬੇਰਹਿਮੀ ਨਾਲ ਕਤਲ ਕੀਤਾ, ਉਹ ਸਾਰੇ ਫੜੇ ਜਾਣ ਤੇ ਸਾਡਾ ਧਰਨਾ ਬਿਲਕੁਲ ਸਮਾਪਤ ਹੋ ਜਾਊਗਾ। ਓਨਾ ਚਿਰ ਸਾਡਾ ਕੋਈ ਧਰਨਾ ਸਮਾਪਤ ਨਹੀਂ ਹੋਣਾ, ਨਾ ਸਾਡੇ ਬੱਚੇ ਦੀ ਕੋਈ ਪੋਸਟਮਾਰਟਮ ਕਰੇ, ਜਿੰਨਾ ਚਿਰ ਅਸੀਂ ਸਾਨੂੰ ਇਨਸਾਫ ਨਹੀਂ ਮਿਲਦਾ ਜੀ।